ਅੱਜ ਦੀ ਵੀਡੀਓ 'ਚ ਅਸੀਂ ਗੱਲ ਕਰਾਂਗੇ ਇੱਕ ਸੱਚੀ ਘਟਨਾ ਦੇ ਬਾਰੇ ਵਿੱਚ। ਜਿਵੇਂ ਕਿ ਅਸੀਂ ਬੱਚਿਆਂ ਨੂੰ ਟਿਊਸ਼ਨਸ ਭੇਜ ਦਿੰਦੇ ਹਾਂ, ਬੱਚਿਆਂ ਨੂੰ ਮੋਬਾਈਲ ਫੋਨ ਅਸੀਂ ਦਿੱਤੇ ਹੋਏ ਨੇ ਅਤੇ ਬੱਚਿਆਂ ਵੱਲ ਖਾਸ ਧਿਆਨ ਰੱਖਣ ਦਾ ਸਾਡੇ ਕੋਲ ਟਾਈਮ ਨਹੀਂ ਹੈ। ਇਸੇ ਤਰ੍ਹਾਂ ਇੱਕ ਲੜਕੀ ਸੀ ਜੋ ਕਿ ਨਾਲ ਹੀ ਥੋੜ੍ਹੀ ਦੂਰ ਆਪਣੇ ਘਰ ਤੋਂ ਟਿਊਸ਼ਨਸ ਜਾਂਦੀ ਸੀ ਅਤੇ ਉਹ ਹਰ ਰੋਜ਼ ਉੱਥੇ ਟਿਊਸ਼ਨ ਪੜ੍ਹਨ ਜਾਂਦੀ। ਟਿਊਸ਼ਨ ਸੈਂਟਰ ਦੇ ਆਲੇ ਦੁਆਲੇ ਹੀ ਇੱਕ ਨੌਜਵਾਨ ਸੀ ਜੋ ਅਕਸਰ ਉਸ ਦੇ ਆਉਣ ਜਾਣ ਵਾਲੇ ਰਸਤੇ 'ਤੇ ਧਿਆਨ ਰੱਖਦਾ। ਪਹਿਲਾਂ ਤਾਂ ਉਸਨੂੰ ਇਸ ਚੀਜ਼ ਦਾ ਸ਼ੱਕ ਨਹੀਂ ਹੋਇਆ ਕਿਉਂਕਿ ਉਹ ਉੱਥੇ ਨੇੜੇ ਹੀ ਕਿਤੇ ਰਹਿਣ ਵਾਲਾ ਸੀ। ਫਿਰ ਹੌਲੀ ਹੌਲੀ ਉਸ ਨੌਜਵਾਨ ਨੇ ਉਸ ਲੜਕੀ ਦੀ ਨਿੱਜੀ ਜਾਣਕਾਰੀ ਇਕੱਠੀ ਕਰ ਲਈ, ਜਿਵੇਂ ਕਿ ਉਹਦਾ ਨਾਂ, ਉਹਦੇ ਸਕੂਲ ਦਾ ਨਾਮ, ਮੋਬਾਈਲ ਨੰਬਰ ਅਤੇ ਉਹਦੇ ਸੋਸ਼ਲ ਮੀਡੀਆ ਅਕਾਊਂਟਸ। ਬਾਅਦ ਵਿੱਚ ਉਸਨੇ ਉਸ ਲੜਕੀ ਨੂੰ phone through, Facebook through, Instagram, WhatsApp ਅਤੇ ਹੋਰ ਡਿਜੀਟਲ ਪਲੇਟਫਾਰਮਾਂ 'ਤੇ ਤੰਗ ਕਰਨਾ ਸ਼ੁਰੂ ਕਰ ਦਿੱਤਾ। ਉਸ ਲੜਕੀ ਨੇ ਉਸਨੂੰ ਕਈ ਵਾਰ ਬਲੋਕ ਕੀਤਾ, ਪਰ ਹਰ ਵਾਰ ਉਹ ਕਿਸੇ ਹੋਰ ਨਵੇਂ ਅਕਾਊਂਟ ਤੋਂ ਉਹਨੂੰ ਤੰਗ ਕਰਨਾ ਸ਼ੁਰੂ ਕਰ ਦਿੰਦਾ। ਇਹ ਮੈਸੇਜਾਂ ਤੱਕ ਹੀ ਸੀਮਿਤ ਨਹੀਂ ਰਿਹਾ, ਸਗੋਂ ਮਨੋਵਿਗਿਆਨਿਕ ਤੌਰ 'ਤੇ ਉਹਦੇ 'ਤੇ ਦਬਾਅ ਬਣਾਉਣਾ ਸ਼ੁਰੂ ਕਰ ਦਿੱਤਾ। ਇਸ ਕਾਰਨ ਉਹ ਲੜਕੀ ਡਰ ਗਈ ਅਤੇ ਉਸਦਾ ਪੜ੍ਹਾਈ ਤੋਂ ਵੀ ਧਿਆਨ ਘੱਟ ਗਿਆ ਅਤੇ ਉਸਨੇ ਬਾਅਦ ਵਿੱਚ ਹਿੰਮਤ ਕਰਕੇ ਆਪਣੇ ਮਾਤਾ ਪਿਤਾ ਨਾਲ ਇਹ ਗੱਲ ਦੱਸੀ ਅਤੇ ਮਾਤਾ ਪਿਤਾ ਨੇ ਤੁਰੰਤ ਨਜ਼ਦੀਕੀ ਪੁਲਿਸ ਸਟੇਸ਼ਨ ਨਾਲ ਸੰਪਰਕ ਕੀਤਾ ਅਤੇ ਪੁਲਿਸ ਵੱਲੋਂ ਤਕਨੀਕੀ ਜਾਂਚ ਕਰਨ ਤੋਂ ਬਾਅਦ ਦੋਸ਼ੀ ਦੀ ਪਹਿਚਾਣ ਕਰ ਲਈ ਗਈ ਅਤੇ ਉਸ 'ਤੇ ਕਾਨੂੰਨੀ ਕਾਰਵਾਈ ਕੀਤੀ ਗਈ। ਇਸ ਘਟਨਾ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਆਪਣੇ ਬੱਚਿਆਂ ਦੀ ਔਨਲਾਈਨ ਗਤੀਵਿਧੀ 'ਤੇ ਧਿਆਨ ਦੇਣਾ ਚਾਹੀਦਾ ਹੈ। ਬੱਚਿਆਂ ਅਤੇ ਨੌਜਵਾਨਾਂ ਨੂੰ ਕਦੇ ਵੀ ਆਪਣੀ ਨਿੱਜੀ ਜਾਣਕਾਰੀ ਅਣਜਾਣਾਂ ਨਾਲ ਸਾਂਝੀ ਨਹੀਂ ਕਰਨੀ ਚਾਹੀਦੀ। ਸੋਸ਼ਲ ਮੀਡੀਆ 'ਤੇ ਪ੍ਰਾਈਵੇਸੀ ਸੈਟਿੰਗਸ ਜ਼ਰੂਰ ਲਗਾਉਣੀਆਂ ਚਾਹੀਦੀਆਂ ਹਨ। ਕਿਸੇ ਵੀ ਤਰ੍ਹਾਂ ਦੀ ਔਨਲਾਈਨ ਪਰੇਸ਼ਾਨੀ ਆਉਣ 'ਤੇ ਉਸਨੂੰ ਨਜ਼ਰਅੰਦਾਜ਼ ਨਾ ਕਰੋ। ਖੁੱਲ੍ਹ ਕੇ ਆਪਣੇ ਮਾਤਾ ਪਿਤਾ ਨਾਲ ਗੱਲ ਕਰੋ, ਆਪਣੇ ਟੀਚਰਸ ਦੇ ਨਾਲ ਗੱਲ ਕਰੋ ਅਤੇ ਲੋੜ ਪੈਣ 'ਤੇ ਤੁਰੰਤ ਪੁਲਿਸ ਦੀ ਮਦਦ ਲਓ। ਅੰਤ ਵਿੱਚ ਇਹੀ ਕਹਿਣਾ ਚਾਹਾਂਗੀ ਕਿ ਜੇਕਰ ਤੁਸੀਂ ਕਿਸੇ ਵੀ ਇਹੋ ਜਿਹੀ ਘਟਨਾ ਦਾ ਸਾਹਮਣਾ ਕਰ ਰਹੇ ਹੋ ਤਾਂ ਉਸ ਦੀ ਸ਼ਿਕਾਇਤ ਸਾਈਬਰ ਦੀ ਹੈਲਪਲਾਈਨ ਨੰਬਰ 1930 'ਤੇ ਅਤੇ ਸਾਈਬਰ ਦੀ ਵੈੱਬਸਾਈਟ www.cybercrime.gov.in 'ਤੇ ਆਪਣੀ ਪਹਿਚਾਣ ਗੁਪਤ ਰੱਖ ਕੇ ਵੀ ਦਰਜ ਕਰਵਾ ਸਕਦੇ ਹੋ।